ਸਿੱਖਾਂ ਨੇ ਜਦੋਂ ਅਬਦਾਲੀ ਨੂੰ ਭਾਜੜਾਂ ਪਾਈਆਂ ਤਾਂ ਅੱਕਿਆ ਹੋਇਆ ਅਬਦਾਲੀ ਕਹਿੰਦਾ ਹੈ ਕਿ ਮੈਂ ਸਿੱਖਾਂ ਨੂੰ ਹੁਣ ਖਤਮ ਕਰਕੇ ਰਹਾਂਗਾ। ਆਪਣੀ ਫੌਜ ਨੂੰ ਕਹਿੰਦਾ ਹੈ ਕਿ ਮੈਨੂੰ ਅਜਿਹੀ ਤੋਪ ਬਣਾ ਕੇ ਦਿਓ, ਦੁਨੀਆ ਦੀ ਸਭ ਤੋਂ ਤਗੜੀ ਤੇ ਵੱਡੀ ਤੋਪ ਜਿਹੜੀ ਅੱਜ ਤੱਕ ਬਣੀ ਨਾ ਹੋਵੇ। ਕਹਿੰਦਾ ਹੈ, ਮੈਂ ਸਿੱਖਾਂ ਦਾ ਨਾਮੋ ਨਿਸ਼ਾਨ ਖਤਮ ਕਰ ਦਾਂਗਾ। ਆਉਣ ਵਾਲੀਆਂ ਪੀੜ੍ਹੀਆਂ ਪੁੱਛਿਆ ਕਰਨਗੀਆਂ ਵੀ ਇਹ ਸਿੱਖ ਕੌਣ ਸਨ। ਤਾਂ ਫਿਰ ਸੰਗਤ ਜੀ, ਤੋਪ ਬਣਾਈ ਗਈ ਜਮਜਮਾ ਤੋਪ, 14 ਫੁੱਟ ਲੰਬੀ, ਜਿਸ ਦੇ ਵਿੱਚ 20 ਕਿਲੋ ਬਾਰੂਦ ਪੈਂਦਾ ਸੀ। ਜਦੋਂ ਸੰਗਤ ਜੀ ਇੱਕ ਗੋਲਾ ਚੱਲਦਾ ਸੀ ਤੇ ਆਲੇ ਦੁਆਲੇ ਦੇ 10 ਪਿੰਡ ਹਿੱਲ ਜਾਂਦੇ ਸੀ। ਸਿੱਖਾਂ ਨੂੰ ਖਤਮ ਕਰਨ ਦੇ ਵਾਸਤੇ ਬਣਾਈ ਗਈ ਤੋਪ ਸਿੱਖਾਂ ਨੇ ਪਹਿਲੇ ਹੀ ਹਮਲੇ ਦੇ ਵਿੱਚ ਖੋਹ ਲਈ। ਹਰੀ ਸਿੰਘ ਭੰਗੀ ਸਨ, ਜੋ ਭੰਗੀ ਮਿਸਲ ਤੋਂ ਸਨ। ਫਿਰ ਜਮਜਮਾ ਤੋਪ ਦਾ ਨਾਮ ਸਿੱਖਾਂ ਨੇ ਬਦਲ ਕੇ ਰੱਖ ਦਿੱਤਾ ਭੰਗੀਆਂ ਵਾਲੀ ਤੋਪ। ਜਦੋਂ ਮੁਲਤਾਨ ਦੀ ਜੰਗ ਵੇਲੇ ਮਹਾਰਾਜਾ ਰਣਜੀਤ ਸਿੰਘ ਜੀ ਦੀ ਫੌਜ ਨੇ ਕਿਲ੍ਹੇ ਨੂੰ ਘੇਰਾ ਪਾਇਆ ਹੋਇਆ ਸੀ, ਤਾਂ ਸੰਗਤ ਜੀ ਇਹ ਤੋਪ ਲਿਆਂਦੀ ਗਈ ਸੀ। ਇਸੇ ਤੋਪ ਦੇ ਵਿੱਚੋਂ 20 ਗੋਲੇ ਦਾਗ ਕੇ ਕਿਲ੍ਹੇ ਦੀ ਕੰਧ ਨੂੰ ਤੋੜਿਆ ਗਿਆ ਸੀ, ਤਾਂ ਮੁਲਤਾਨ ਦਾ ਕਿਲ੍ਹਾ ਇਸ ਤਰ੍ਹਾਂ ਜਿੱਤਿਆ ਗਿਆ ਸੀ।